ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਬਲਵੀਰ ਸਿੰਘ ਬਾਪੂ ਬਲਵੀਰ ਸਿੰਘ ਐਡੇ ਤਕੜੇ ਸੀ ਨਾ, ਆਪਣੇ ਸਕੂਲ ਦੀ ਪੜ੍ਹਾਈ ਦੇ ਸਮੇਂ ਇਹਨਾਂ ਨੂੰ ਹਾਥੀ ਕਹਿੰਦੇ ਸੀ। ਐਡਾ ਤਕੜਾ ਜੁੱਸਾ ਸੀ ਇਹਨਾਂ ਦਾ, ਐਡਾ ਤਕੜਾ ਸਰੀਰ ਸੀ। ਸਾਈਕਲ ਚਲਾਉਂਦੇ ਹੁੰਦੇ, ਸਾਈਕਲ ਤੇ ਪਿੰਡੋਂ ਆਉਂਦੇ ਸੀ ਪੜ੍ਹਨ ਦੋਰਾਹੇ। ਇਹਨਾਂ ਦੇ ਕਲਾਸਮੇਟ ਨੇ ਜਿਹੜੇ ਸਾਡੇ ਇਸ਼ਪ੍ਰੀਤ ਵੀਰ ਆ, ਉਹਦੇ ਫਾਦਰ ਸਾਹਿਬ ਚੰਨਾ ਜੀ, ਉਹਨਾਂ ਨੇ ਇਹਨਾਂ ਦੇ ਇੰਨੇ ਕਿੱਸੇ ਸੁਣਾਏ, ਪਰ ਜਦੋਂ ਇਹਨਾਂ ਦੀ ਹਾਲਤ ਵਿਗੜੀ ਉਹਨਾਂ ਨੇ ਬੜਾ ਸਾਨੂੰ ਸਹਿਯੋਗ ਵੀ ਦਿੱਤਾ। ਇਹਨਾਂ ਦੇ ਨਾਲ ਪੜ੍ਹਾਈ ਸਮੇਂ ਦੀਆਂ ਗੱਲਾਂ ਸਾਡੇ ਨਾਲ ਦੱਸ ਕੇ ਬਾਪੂ ਨੂੰ ਬਹੁਤ ਮੋਟੀਵੇਟ ਵੀ ਕੀਤਾ। ਬਾਪੂ ਬਲਵੀਰ ਸਿੰਘ ਦਾ ਪੁੱਤ ਸੱਤਰ ਅੱਸੀ ਹਜ਼ਾਰ ਰੁਪਏ ਤਨਖਾਹ ਲੈਂਦਾ। ਬਾਪੂ ਦਾ ਇੱਕ ਭਰਾ ਟ੍ਰੇਨ ਚਲਾਉਂਦਾ, ਟ੍ਰੇਨ ਦਾ ਡਰਾਈਵਰ ਆ। ਬਾਪੂ ਅਪਸੈਟ ਹੋ ਗਿਆ ਥੋੜ੍ਹਾ ਜਿਹਾ, ਘਰ ਚੋਂ ਹਾਲਾਤ ਇੱਦਾਂ ਦੇ ਬਣ ਗਏ, ਪਰਿਵਾਰ ਨੇ ਦਰਕਨਾਰ ਕਰਤਾ ਇਹਨਾਂ ਨੂੰ ਤੇ ਇਹਨਾਂ ਦੇ ਪੈਰ 'ਚ ਕੀੜੇ ਪੈ ਗਏ। ਆ ਪੈਰ ਦਾ ਅੰਗੂਠਾ ਦੇਖੋ ਹੈ ਨਹੀਂ ਗਾ, ਇੱਕ ਕੀੜੇ ਹੀ ਖਾ ਗਏ ਸੀ ਤੇ ਬਾਪੂ ਸੜਕਾਂ ਤੇ ਸੀ। ਕਟਾਣਾ ਸਾਹਿਬ ਗੁਰੂ ਘਰ ਦੇ ਬਾਹਰੋਂ ਬਾਪੂ ਜੀ ਨੂੰ ਅਸੀਂ ਦੋ ਹਜ਼ਾਰ ਉੱਨੀ 'ਚ ਲੈ ਕੇ ਆਏ ਸੀ। ਤੇ ਬਾਪੂ ਬਲਵੀਰ ਸਿੰਘ ਸਾਡੇ ਪਰਿਵਾਰ ਦੇ ਮੈਂਬਰ ਨੇ, ਸੇਵਾ ਕਰਾਉਂਦੇ ਨੇ, ਚੰਗੇ ਵਧੀਆ ਸੇਵਾਦਾਰ ਨੇ, ਚੰਗੇ ਵਧੀਆ ਇਨਸਾਨ ਨੇ। ਇਹਨਾਂ ਦੇ ਬੱਚਿਆਂ ਨੂੰ ਮੇਰੀ ਬੇਨਤੀ ਹੱਥ ਜੋੜ ਕੇ, ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਆਇਆ ਕਰੋ ਭਾਈ, ਮਿਲ ਕੇ ਜਾਇਆ ਕਰੋ। ਮਿਲਣ ਗਿਲਣ ਨਾਲ ਕੋਈ ਘਟਦਾ ਨਹੀਂ ਤੁਹਾਡਾ, ਪਰ ਬਾਪੂ ਨੂੰ ਹੌਸਲਾ ਹੋਊਗਾ ਵੀ ਮੇਰੀ ਔਲਾਦ, ਮੇਰੇ ਭੈਣ ਭਰਾ ਮੇਰੇ ਨਾਲ ਖੜ੍ਹੇ ਆ। Waheguru ਜੀ ਕਾ ਖਾਲਸਾ, waheguru ਜੀ।